ਔਰ ਸਾਨੂੰ ਇੱਕ ਗੁਪ ਸੂਚਨਾ ਮਿਲੀ ਸੀ ਕਿ ਲਹਰਗਾਗਾ ਦੇ ਕੋਲ ਪਿੰਡ ਕੋਟੜ ਡੇਲਾ ਜਿੱਥੇ ਕਿ ਕੋਈ ਬੰਦਾ ਇਹ ਦੁੱਧ ਤਿਆਰ ਕਰਕੇ ਲਹਰਗਾਗਾ ਵੀਖੇ ਰੋਜ਼ ਸਪਲਾਈ ਕਰਦਾ ਹੈ ਟੈਂਕਰਾਂ ਵਿੱਚ ਭਰ-ਭਰ ਕੇ ਤੇ ਅੱਜ ਤਕਰੀਬਨ ਸਵੇਰੇ 6:30 ਵਜੇ ਜਦੋਂ ਅਸੀਂ ਇੱਥੇ ਆਏ ਕੁਝ ਚਿਰ ਪਹਿਲਾਂ ਉਹ ਲੈ ਚਲਾ ਗਿਆ ਸੀ ਤੇ ਅਸੀਂ ਉਹਨੂੰ ਬਾਰ-ਬਾਰ ਫੋਨ ਵੀ ਕੀਤਾ ਤੇ ਉਹਨੇ ਆਉਣ ਤੋਂ ਆਨ ਕੰਨੀ ਕੀਤੀ ਤੇ ਹੁਣ ਉਹਨੇ ਜਵਾਬ ਦਿੱਤਾ ਮੈਂ ਨਹੀਂ ਆਉਂਦਾ ਇਸ ਕਰਕੇ ਅਸੀਂ ਉਹਨੂੰ ਸੀਲ ਕਰਕੇ ਜਾ ਰਹੇ ਹਾਂ ਤਾਂ ਉਹਨਾਂ ਦੇ ਕਿੰਨੇ ਗੇਟ ਹੈਗੇ ਜਿਹੜੇ ਸੀਲ ਕੀਤੇ ਹੋਏ ਨੇ ਤੇ ਸਮਾਨ ਕੀ ਕੁਝ ਨਜ਼ਰ ਆਇਆ ਤੁਹਾਨੂੰ ਅਜਿ ਵਿੱਚ ਜਿੱਥੇ ਇਹ ਸਾਰਾ ਆਪਣਾ ਇਹ ਪ੍ਰੋਸੀਜਰ ਕਰਦਾ ਸੀ ਉਹਦੇ ਦੋ ਗੇਟ ਨੇ ਉਹਦੇ ਵਿੱਚ ਤਕਰੀਬਨ ਰਿਫਾਈਨਡ ਆਇਲ ਤੇ ਸਕਿਮਡ ਮਿਲਕ ਜਿਹਨੂੰ ਸੁੱਕਾ ਦੁੱਧ ਕਹਿੰਦੇ ਆ ਤੇ ਗੈਸ ਸਿਲੰਡਰ ਤੇ ਦੁੱਧੀਆਂ ਕੰਨੀਆਂ ਉਹ ਸਾਰੀਆਂ ਤਕਰੀਬਨ ਅੰਤ ਗੇਟ ਦੇ ਨੀਚੋਂ ਦੇਖਿਆ ਤਾਂ ਉਹ ਸਾਰਾ ਉੱਥੇ ਪਿਆ ਹੈ ਤਾਂ ਅਸੀਂ ਉਹਨੂੰ ਸੀਲ ਕਰ ਦਿੱਤਾ ਗਿਆ ਸਰੇ ਦੁੱਧ ਕਿੱਥੇ ਜਾਂਦਾ ਸੀਗਾ ਕੁਝ ਪਤਾ ਲੱਗਿਆ ਕਿੰਨੀ ਕਿੰਨੀ ਕੁਆਂਟੀਟੀ ਚ ਦੁੱਧ ਬਣਦਾ ਸੀਗਾ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਟੈਂਕਰ ਲੈ ਕੇ ਆਉਂਦੇ ਸੀਗੇ ਹਮੇਂ ਜਿਹੜੀ ਸਾਨੂੰ ਸੂਚਨਾ ਮਿਲੀ ਸੀ ਉਹਦੇ ਚ ਇਹ ਸੀ ਵੀ ਇਹ 2-3 ਟੈਂਕਰ ਬਣਾ ਕੇ ਲਹਾਰਾ ਗਾਗਾ ਵਿਖੇ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦੇ ਸੀ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੈਗੀ ਹੈ ਜਿੱਥੇ ਦੇਖੋ ਅਸੀਂ ਇਹ ਜਿਹੜਾ ਸਾਰਾ ਇਹ ਦੋਨੇ ਗੇਟ ਜਿਹੜੇ ਅਸੀਂ ਸੀਲ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਏਗਾ ਅਸੀਂ ਉਹਦੀ ਪ੍ਰੈਜੈਂਸ ਦੇ ਵਿੱਚ ਇਹਨਾਂ ਨੂੰ ਖੋਲਾਂਗੇ ਤੇ ਸੈਂਪਲਿੰਗ ਇਹਦੀ ਫੇਰ ਦੁਬਾਰਾ ਸੈਂਪਲਿੰਗ ਕਰਾਂਗੇ। ਡਾਕਟਰ ਸਾਹਿਬ ਕੋਈ ਟੈਂਕਰ ਨੰਬਰ ਮਿਲੇ ਹੈ ਤੁਹਾਨੂੰ ਵੀ ਕੋਈ ਗੱਡੀ ਨੰਬਰ ਮਿਲੇ ਹੋਣ ਕੋਈ ਉਹਨਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕਿੱਥੇ ਗਏ ਆ ਉਹ ਟੈਂਕਰ ਪਾਲ ਕੀਤੀ ਹੋਵੇ। ਨਹੀਂ ਉਹ ਸਾਨੂੰ ਨੰਬਰ ਆ ਜਾਵੇਗਾ ਅਸੀਂ ਇਹ ਉੱਪਰ ਮੈਸੇਜ ਕਨਵੇ ਕਰ ਦਤਾ ਤੇ ਜਦੋਂ ਆਇਆ ਤਾਂ ਅਸੀਂ ਉਹ ਜਿਹੜੇ ਗੱਡੀ ਹੈ ਉਹਨੂੰ ਵੀ ਉਹਦੇ ਤੇ ਵੀ ਕਾਰਵਾਈ ਜਿਹੜੀ ਹੋਊਗੀ ਆਰਟੀ ਸਾਹਿਬ ਨਾਲ ਗੱਲ ਕਰਕੇ ਕਰਾਂਗੇ। ਜਿੱਥੇ ਇਹ ਮਾਲ ਦਿੰਦੇ ਸੀਗੇ ਜੀ ਕਿ ਉਹਨਾਂ ਤੇ ਵੀ ਕਾਰਵਾਈ ਹੋਊਗੀ ਜਿਹੜੇ ਮਾਲ ਲੈਂਦੇ ਸੀਗੇ ਜਾਂ हां ओ असी ਹੁਣ ਲਹਿਰੇ ਅੱਗੇ ਜਾਂਦੇ ਆ ਉੱਥੇ ਅਸੀਂ ਪਤਾ ਕਰਾਂਗੇ ਵੀ ਇਹ ਸਪਲਾਈ ਕਿੱਥੇ ਕਰਦਾ ਸੀ ਸਰ ਇੱਕ ਕੁਐਸਚਨ ਸੀਗਾ ਵੀ ਤੁਸੀਂ ਪਿੰਡ ਦੇ ਵਿੱਚ ਕਾਰਵਾਈ ਕੀਤੀ ਐ ਇਹਦਾ ਪਿੰਡ ਦਾ ਕੋਈ ਮਤਤਵਗਰ ਬੰਦਾ ਜਾਂ ਕੋਈ ਪੰਚਾਇਤ ਜਾਂ ਕੋਈ ਸਰਪੰਚ ਮੌਕੇ ਤੇ ਹਾਂ ਸਾਡੇ ਨਾਲ ਪੁਲਿਸ ਟੀਮ ਸਾਰੀ ਨਾਲ ਹੈ ਇਹਨਾਂ ਨੂੰ ਅਸੀਂ ਨਾਲ ਲੈ ਕੇ ਆਏ ਸੀ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਆਏ ਸੀ ਤੇ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੀ ਸਾਰੀ ਕਾਰਵਾਈ ਹੋਈ ਹੈ